ਹਾਂਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਸਵਾਗਤ ਹੈ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਚੱਲੇ ਆਪਾਂ ਮੇਲੇ ਤੇ, ਆਪਣੇ ਨਾਲ ਦੇ ਪਿੰਡ, ਦੋ ਕੁ ਪਿੰਡ ਛੱਡ ਕੇ ਢੇਰੂ ਮੇਲਾ ਚੱਲਦਾ ਹੁੰਦਾ ਵਾ। ਇੱਕ ਹਫ਼ਤਾ ਪੂਰਾ ਮੇਲਾ ਚੱਲਦਾ ਵਾ ਤੇ ਅੱਜ ਆਪਾਂ ਚੱਲੇ ਹਾਂ। ਤੇ ਰਾਤ ਦਾ ਸਮਾਂ ਹੋ ਚੁੱਕਿਆ ਵਾ, ਰਾਤ ਹੋ ਗਈ ਆ, ਆਪਾਂ ਰਾਤ ਨੂੰ ਚੱਲੇ ਹਾਂ। ਮੈਂ ਕਿਹਾ ਚਲੋ ਆਪਾਂ ਵਲੌਗ ਸਟਾਰਟ ਕਰ ਲੈਂਦੇ ਹਾਂ। ਉੱਥੇ ਜੋਨੀ ਬਾਬਾ ਜੀ ਨੇ ਵੀ ਆਉਣਾ ਵਾ ਤੇ ਮੈਂ ਕਿਹਾ ਚਲੋ ਵਲੌਗ ਸਟਾਰਟ ਕਰ ਲੈਂਦੇ, ਨਾਲੇ ਤੁਹਾਨੂੰ ਦਰਸ਼ਨ ਕਰਾਵਾਂਗੇ, ਨਾਲੇ ਆਪ ਦਰਸ਼ਨ ਕਰਾਂਗੇ। ਤੇ ਚਲੋ ਬਸ ਚੱਲਦੇ ਹਾਂ ਤੇ ਵਲੌਗ ਨੂੰ ਪੂਰਾ ਵੇਖ ਲਿਓ। ਤੇ ਅੱਜ ਚੱਲਦੇ ਹਾਂ ਤੇ ਆਪਾਂ ਹੁਣ ਸਕੂਟਰ ਨੂੰ ਕੱਢੀਏ ਬਾਹਰ, ਜਹਾਜ਼ ਆਪਦੇ ਨੂੰ ਕੱਢੀਏ ਬਾਹਰ, ਤੇ ਜਿਹਨੇ ਦਾ ਆਪਾਂ ਜਾਣਾ ਵਾ। ਤੇ ਬਾਕੀ ਫੁੱਲ ਵਲੌਗ ਵੇਖਿਓ ਤੇ ਲਾਈਕ ਸ਼ੇਅਰ ਕਰ ਦਿਓ ਜੀ। ਹਾਰਲੇ ਦੀ ਚਾਬੀ ਚੱਕੀਏ, ਕੱਢੀਏ ਆਪਣੇ ਹਾਰਲੇ ਨੂੰ ਬਾਹਰ। ਹਨੇਰਾ ਵੇਖੋ ਕਿੰਨਾ ਹੋ ਗਿਆ। ਤੇ ਹੁਣ ਟਾਕੀ ਟੁਕੀ ਮਾਰ ਲਈਏ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਹਾਂਜੀ, ਸਕੂਟਰ ਨੂੰ ਲੈ ਆਂਦਾ ਆਪਾਂ ਬਾਹਰ ਕਮਰੇ ਚੋਂ। ਤੇ ਕੱਲ੍ਹ ਆਪਾਂ ਮੇਲੇ 'ਚ ਗਏ ਸੀ ਸਕੂਟਰ ਲੈ ਕੇ, ਤੇ ਉੱਥੇ ਕਿਸੇ ਨੇ ਜੈਗਵਾਰ ਹੀ ਪੱਟਤਾ ਆਪਣਾ। ਆਵੇ ਜੈਗਵਾਰ ਪੱਟ ਕੇ ਇੱਥੇ ਰੱਖ ਗਿਆ ਉਹ ਬੰਦਾ, ਹੁਣ ਪਤਾ ਨਹੀਂ ਕੌਣ ਆ। ਪੰਗੇ ਲੈਂਦੇ ਸੀਗੇ ਤੇ ਵੀਰ ਬਣ ਕੇ ਯਾਰ ਪੰਗੇ ਨਾ ਲਿਆ ਕਰੋ। ਤੇ ਬਹੁਤ ਮਿਹਨਤ ਨਾਲ ਚੀਜ਼ ਲਾਈ ਹੁੰਦੀ ਆ। ਤੇ ਇੱਥੋਂ ਹੁਣ ਫੇਰ ਲਾਉਣਾ ਪੈਣਾ ਗਲੂ ਸਟਿੱਕ ਨਾਲ, ਤੇ ਕੋਈ ਨਹੀਂ। ਲਓ ਜੀ, ਆਪਾਂ ਚੱਕ ਲਿਆ ਆਪਣੇ ਜਹਾਜ਼ ਨੂੰ ਤੇ ਪਾ ਤੇ ਚੱਲੇ ਆਪਾਂ ਮੇਲੇ ਨੂੰ। ਤੇ ਚੜਾਉਂਦਾ ਦਿਨ ਪੂਰਾ ਹੀ। ਕਿਆ ਬਾਤਾਂ ਨੇ। ਉੱਪਰਲੀਆਂ ਵੀ ਛੱਡੀਆਂ ਤੇ ਜਿਹੜੀਆਂ ਆਪਣੀਆਂ ਥੱਲੜੀਆਂ ਵਾ ਮਗਰਾੜ ਵਾਲੀਆਂ, ਆਪਾਂ ਉਹ ਵੀ ਛੱਡੀਆਂ ਹੋਈਆਂ ਵਾ। ਮੈਂ ਕਿਹਾ ਗੱਡੀ ਵਾਲਾ ਥੱਲੇ ਲਾ ਲੈਂਦਾ ਗੱਡੀ ਹੁਣ, ਤੇ ਇੰਨਾ ਹੀ ਚਾਨਣ ਹੋ ਗਿਆ ਵਾ। ਓਕੇ ਰਿਪੋਰਟ। ਚਲੋ ਮਿਲਦੇ ਆਪਾਂ ਸਿੱਧਾ ਜਾ ਕੇ ਹੁਣ ਤੁਹਾਨੂੰ ਮੇਲੇ 'ਚ। ਆ ਜਾਓ। ਸਾਨੂੰ ਲਾ ਲਓ, ਥੱਲੇ ਲਾਓ ਨਾ। ਲਓ ਜੀ, ਕਹਿੰਦੇ ਮੇਨ ਗੇਟ ਤੇ ਆ ਗਏ ਆਪਾਂ, ਮੇਨ ਗੇਟ ਤੇ ਆ ਗਏ ਤੇ ਹੁਣ ਆਪਾਂ ਐਂਟਰ ਹੋ ਚੱਲੇ ਆ ਮੇਲੇ 'ਚ। ਆ ਜਾਓ, ਬਸ ਕਰੋ ਦਰਸ਼ਨ। ਆ ਰੱਖ ਮਾੜਾ ਜਿਹਾ। ਪਿਛਲੇ ਵਿਖਾ ਦੇ, ਇੱਥੇ ਹੀ ਜਾਂਦੇ ਆ। ਵੇਖੋ ਸੰਗਤ, ਵੇਖੋ ਭੀੜ, ਵੇਖੋ ਭੀੜ, ਕਿਆ ਬਾਤ ਆ। ਹਜੇ ਕਿਲੋਮੀਟਰ ਦੂਰ ਆ ਆਪਾਂ ਪਿੰਡ ਤੋਂ, ਜਿੱਥੇ ਗੁਰਦੁਆਰਾ ਵਾ, ਜਿੱਥੇ ਮੇਲਾ ਵਾ, ਕਿਲੋਮੀਟਰ ਦੂਰ ਆ। ਤੇ ਗੱਡੀਆਂ ਦੀ ਲਾਈਨਾਂ ਵੇਖੋ ਕਿੱਥੋਂ ਤੱਕ ਲੱਗੀਆਂ ਹੋਈਆਂ, ਕਿਆ ਬਾਤਾਂ ਨੇ। ਚਲੋ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਨਾਲ ਦੀ ਨਾਲ। ਉਹ ਬਾਈ ਕਿੱਧਰ ਲਈ ਜਾਂਦਾ, ਬਾਈ ਕਿੱਧਰ ਲਈ ਜਾਂਦਾ। ਸਤਿ ਸ਼੍ਰੀ ਅਕਾਲ। ਹਾਂਜੀ, ਆਇਓ।
ਲਓ ਜੀ, ਕਹਿੰਦੇ ਆ ਗਏ ਆਪਾਂ ਗੁਰਦੁਆਰੇ, ਕਰੋ ਦਰਸ਼ਨ। ਤੇ ਜਹਾਜ਼ ਆਪਾਂ ਲਾਤਾ ਪਾਰਕਿੰਗ 'ਚ। ਬਸ ਓਕੇ, ਚਲ ਆਜੋ ਚੱਲੀਏ, ਲੈ ਲਈਆਂ ਕਲਿੱਪਾਂ। ਲਓ ਜੀ, ਕਰੋ ਦਰਸ਼ਨ। ਬਾਕੀ ਭੀੜ ਬਹੁਤ ਆ। ਵਾਹਿਗੁਰੂ ਵਾਹਿਗੁਰੂ। ਲਓ ਜੀ, ਕਹਿੰਦੇ ਮੱਥਾ ਟੇਕ ਕੇ ਦਰਸ਼ਨ ਮੇਲੇ ਕਰਕੇ ਆ ਗਏ ਆਪਾਂ ਇੱਧਰ। ਚਲੋ ਤੁਹਾਨੂੰ ਵੀ ਰੌਣਕ ਮੇਲਾ ਵਿਖਾ ਦਈਏ। ਲਓ ਜੀ, ਹੁਣ ਆਪਾਂ ਉੱਪਰ ਜਾ ਕੇ ਤੁਹਾਨੂੰ ਚੈੱਕ ਕਰਾਉਂਦੇ ਹਾਂ ਵਿਊ। ਹੁਣ ਆਪਾਂ ਚੱਲੇ ਆ ਉਹ ਉੱਪਰ, ਸਭ ਤੋਂ ਉੱਪਰ, ਤੇ ਉੱਪਰ ਹੀ ਆ ਕੇ ਤੁਹਾਨੂੰ ਵਿਊ ਚੈੱਕ ਕਰਾਉਂਦੇ ਸਾਰਾ। ਆਜੋ। ਤੇ ਸੰਗਤ ਬਹੁਤ ਆ। ਲਓ ਜੀ, ਕਹਿੰਦੇ ਹੁਣ ਵਾਰੀ ਆ ਗਈ ਵੇਲਪੂੜੀ ਦੀ। ਦੱਸੋ ਕਿਹਦੀ ਕਿੰਨੀ ਫੇਵਰਟ ਆ। ਤੇ ਮੈਂ ਕਿਹਾ ਹੁਣ ਆਪਾਂ ਘੁੰਮਦੇ ਫਿਰਦੇ ਆ, ਵੇਲਪੂੜੀ ਖਾਈਏ। ਲਓ ਜੀ, ਹਨੇਰਾ ਯਾਰ, ਫਲੈਸ਼ ਜਗਾ ਲਈਏ ਆਪਾਂ। ਲਓ ਜੀ, ਵੇਲਪੂੜੀ ਆ ਗਈ, ਕਿਆ ਬਾਤਾਂ ਨੇ। ਲਓ ਜੀ, ਕਰੋ ਦਰਸ਼ਨ ਗੁਰਦੁਆਰੇ ਦੇ। ਇੱਧਰ ਦੁਕਾਨਾਂ ਲੱਗੀਆਂ ਹੋਈਆਂ ਵਾ, ਦੇਖੋ ਪੂਰਾ ਮੇਲਾ ਭਰਿਆ ਹੋਇਆ ਵਾ। ਤੇ ਗੁਰਦੁਆਰਾ ਦੇਖੋ, ਘੱਟੋ ਘੱਟ 2 ਕਿੱਲਿਆਂ ਦਾ ਥਾਂ ਹੋਊਗਾ ਜਿੱਥੇ ਦੁਕਾਨਾਂ ਲੱਗੀਆਂ, 2 ਤੋਂ ਵੀ ਜ਼ਿਆਦਾ ਹੀ ਹੋਊਗਾ, ਕਿਉਂਕਿ ਇੱਥੋਂ ਸਟਾਰਟਿੰਗ ਹੋ ਜਾਂਦੀ ਆ। ਉਹ ਪਰ ਹਨੇਰਾ ਵਾ, ਹੁਣ ਤਾਂ ਕੁਛ ਦੀਂਦਾ ਨਹੀਂ ਇੰਨਾ, ਲਾਈਟਾਂ ਹੀ ਦੀਂਦੀਆਂ ਵਾ ਜ਼ਿਆਦੀਆਂ ਤਾਂ। ਤੇ ਇੱਧਰ ਆ ਗਿਆ ਗੁਰਦੁਆਰਾ। ਇੱਧਰ ਸਾਡੇ ਨਾਲ ਦੇ ਕੀ ਰਿਪੋਰਟ ਆ ਜੀ? ਓਕੇ, ਮੇਲਾ ਕਿਵੇਂ ਫੁੱਲ ਹੈ?
ਸਹੀ ਗੱਲ।
ਹੈਂ, ਕਿਵੇਂ ਫੁੱਲ ਹੀ ਲੱਗਦਾ ਮੈਨੂੰ। ਹੈਂ, baba joni ਲਾਊਗਾ, ਵੇਖੀ ਚੱਲੋ ਰੰਗ ਵੱਜਦੇ ਹੁਣ।
baba joni ਕਰਾ ਦੀ ਤਾਂ। ਹੋਇਆ ਨੇੜੇ ਜਾ ਕੇ ਬਾਬੇ
ਮੈਨੂੰ ਬਾਬਾ ਨਾਲ ਪਾਊਗਾ।
ਬਾਬੇ ਕੋਲ ਜਾ ਕੇ ਮੈਂ ਵੀ ਬਾਬਾ ਮੈਂ ਬਲੌਗ ਬਣਾਉਣਾ ਤੇਰੇ ਨੇੜੇ ਪਹਿਲਾਂ, ਤੈਨੂੰ ਹੋਰ ਫੇਮਸ ਕਰ ਦਿੰਦੇ ਆ।
ਹਾਂ, ਸਹੀ ਗੱਲ ਹੈ ਯਾਰ ਜੀ।
ਬਾਜਾਂ ਵਾਲਿਆ ਰੱਖਿਓ ਗਰੀਬ ਦੀ ਮੇਰੇ ਸੋਢੀ ਪਾਤਸ਼ਾਹ, ਮੇਰੇ ਬਾਜਾਂ ਵਾਲਿਆ ਰੱਖਿਓ ਗਰੀਬ ਦੀ। ਸੋਢੀ ਪਾਤਸ਼ਾਹ ਮੇਰੇ ਬਾਜਾਂ ਵਾਲਿਆ।
ਵੀਰਾਂ ਨੂੰ ਬੇਨਤੀ ਹੈ ਕਿ ਥੋੜਾ ਜਿਹਾ ਸੰਭਲ ਕੇ। ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਨੇ ਆਪਾਂ ਨੂੰ
ਸਭ ਦੇ ਦਿਲਾਂ ਜਾਣਦੇ, ਉਹ ਸਭ ਦੇ
ਸਾਰੇ ਮਨਾ ਦੀ ਉੱਥੇ ਸਾਰੀ ਬੋਲ ਕਰ ਲਿਆ ਕਰੀ।
ਉਹ ਸਭ ਦੇ ਦਿਲਾਂ ਦੀਆਂ, ਉਹ ਸਭ ਦੇ।
ਫਿਰ ਭੈਣਾਂ ਬੋਲੋ, ਸਭ ਦੇ ਦਿਲਾਂ ਦੀਆਂ ਸਾਰੇ ਬੋਲੋ, ਉਹਨਾਂ ਸਭ ਦੇ ਦਿਲਾਂ ਦੀਆਂ ਉਹਨਾਂ ਸਭ ਦੇ। ਸਾਧ ਸੰਗਤ, ਘਟ ਘਟ ਕੇ ਅੰਤਰ ਕੀ ਜਾਣੈ, ਭਲੇ ਬੁਰੇ ਕੀ ਪੀਰ ਪਛਾਣੈ। ਗੁਆਂਢੀ ਨੇ ਲਿਆਂਦੀ ਗੱਡੀ, ਸਾਰਾ ਟੱਬਰ ਕਹਿੰਦਾ ਹੁਣ ਤਾਂ ਪਾਰਟੀ ਹੋ ਗਈ, ਮਠਿਆਈਆਂ ਖਾਧੀਆਂ, ਸਮੋਸੇ ਖਾਧੇ, ਬੜੀਆਂ ਖੁਸ਼ੀਆਂ।
ਬਾਬਾ ਜੀ ਲਾਈਟ ਗਈ ਚਲੀ, ਬਾਬਾ ਜੀ ਲਾਈਟ ਗਈ ਚਲੀ।
ਬਾਬਾ ਇੱਕ ਵਾਰੀ ਕਹਿ ਦੇ ਜਕਾਰੇ ਵਾਲੀ ਤਾਂ ਕੋਈ ਗੱਲ ਹੀ ਨਹੀਂ।
ਸੱਚੀ ਦੱਸਾਂ, ਆ ਲਾਈਟ ਗਈ, ਤੁਹਾਡੇ ਸਾਰਿਆਂ ਦੇ ਮੋਬਾਈਲਾਂ ਦੀਆਂ ਲਾਈਟਾਂ ਐ ਜਗਦੀ ਜਿਵੇਂ ਤਾਰੇ ਧਰਤੀ ਤੇ ਉਤਰੇ ਆਏ। ਅੱਜ ਜਕਾਰੇ ਵਾਲੀ ਤਾਂ ਗੱਲ ਹੀ ਨਹੀਂ ਸੀ। ਸੱਚੀ ਦੱਸਾਂ ਮੈਂ, ਆ ਲਾਈਟ ਗਈ, ਤੁਹਾਡੇ ਸਾਰਿਆਂ ਦੇ ਮੋਬਾਈਲਾਂ ਦੀਆਂ ਲਾਈਟਾਂ ਐ ਜਗਦੀਆਂ ਜਿਵੇਂ ਤਾਰੇ ਧਰਤੀ ਤੇ ਉਤਰੇ ਆਏ ਹੁੰਦੇ। ਅੱਜ ਜਕਾਰੇ ਵਾਲੀ ਤਾਂ ਗੱਲ ਹੀ ਨਹੀਂ ਸੀ। ਮੈਂ ਕਿਹਾ ਤਾਰੇ ਧਰਤੀ ਤੇ ਉਤਰੇ ਆਏ। ਵੇਖੀ ਭਰਾਵਾ, ਉਹ ਕਹਿੰਦਾ ਜਕਾਰਾ ਲਾਤਾ। ਦੱਸ, ਇਹ ਜਾਣ ਕੇ ਛੇੜਦੇ ਆ ਬਾਬੇ ਨੂੰ, ਹਨਾ। ਚਲੋ ਖੁਸ਼ ਵੀ ਰਹਿਣਾ ਚਾਹੀਦਾ ਹੈ। ਸਤਿਨਾਮ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸੰਗਤ ਪੂਰੀ ਨਹੀਂ ਸੀ ਆਉਂਦੀ, ਲਾਈਨਾਂ ਬਣਾ ਕੇ ਖੜੀ ਹੁੰਦੀ ਸੀ। ਇੰਨਾ ਇਕੱਠ ਰੋਜ਼ਾਨਾ ਹੁੰਦਾ ਸੀ ਪ੍ਰੀਤਮ ਪਿਆਰੇ ਦੇ ਦਰਸ਼ਨਾਂ ਨੂੰ ਆਈਆਂ ਸੰਗਤਾਂ।
ਕਿੰਨੇ ਆ 20 ਜਾਣੇ ਜੇ?
ਤੇ ਉਹਨਾਂ ਸੰਗਤਾਂ ਨੂੰ ਮਹਾਰਾਜ ਕਿਰਤ ਕਰਨ ਦਾ ਨਾਮ।
ਲਓ ਜੀ, ਕਹਿੰਦੇ ਆਪਾਂ ਦੀਵਾਨ ਹਾਲ ਚੋਂ ਆ ਗਏ ਇੱਧਰ ਦੁਕਾਨਾਂ ਵੱਲ ਤੇ ਸੰਗਤ ਵੇਖੋ।
ਬੰਬੇ ਐਕਸਪ੍ਰੈਸ ਮੇਰੀ ਸਵਾਦ ਆਉਣਾ ਵਾ ਵਿੱਚ।
ਆ ਜਾਓ, ਆਪਾਂ ਗਾਂਹ ਦਰਸ਼ਨ ਕਰਾਉਂਦੇ ਆ ਸੰਗਤ ਉਹਨਾਂ ਨੂੰ। ਆ ਜਾਓ, ਘੁੰਮਦੇ ਫਿਰਦੇ ਆ, ਆ ਜਾਓ। ਲਓ ਜੀ, ਕਹਿੰਦੇ ਝੋਨਾ ਵੜਤਾ, ਰੀਪਰ ਮਾਰਤਾ। ਲਓ ਜੀ, ਬੰਦੇ ਫੜ ਲਏ, ਬੰਦੇ ਫੜ ਲਏ, ਬੰਦੇ ਫੜ ਲਏ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਜੋਤ ਨੂੰ ਫੜ ਲਿਆ। ਕਿੱਧਰ ਫਿਰਦੇ ਜੀ? ਹੋਰ ਹੀ ਠੀਕ ਠਾਕ? ਲੈ ਲਾ, ਵਿੱਚ ਹੀ ਹੋ ਗਿਆ ਰਿਕਾਰਡ। ਹੋਰ ਉਹ ਕੱਟ ਕੇ ਲਾਵਾਂਗੇ ਕਲਿੱਪ ਆਪਾਂ। ਲਓ ਜੀ, ਕਹਿੰਦੇ ਖੂਹ ਦੇ ਕਰੋ ਦਰਸ਼ਨ, ਸਰੋਵਰ ਦੇ ਨਾਲ ਹੀ ਖੂਹ ਆ। ਆ ਜਾਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਾਣਾ ਅੰਦਰ? ਹੈਂ, ਚਲ ਆ ਜਾ। ਵਾਹਿਗੁਰੂ। ਆ ਫੜ, ਚਲੋ ਚੈੱਕ ਕਰਾ। ਬਸ ਹੂੰ ਪਤਾ ਨਹੀਂ ਕੀ ਚੱਕਰ।
ਬੰਦ ਕਰ ਕੀਤਾ। ਬੰਨੇ ਬੰਨੇ ਰਫਾਲ ਵੀਡੀਓ।
ਵਾਹਿਗੁਰੂ, ਬਹੁਤ ਸੋਹਣਾ ਪਿੰਡ ਬਣਾਇਆ ਹੋਇਆ ਨਾ, ਲੋਕ ਟਾਇਲ ਲੱਗੀ ਹੋਈ ਗਲੀਆਂ 'ਚ। ਆ ਜਾ।
ਲਓ ਜੀ, ਕਹਿੰਦੇ ਤੁਰ ਤੁਰ ਕੇ ਨਾ ਸਾਰੇ ਪਿੰਡ ਦਾ ਗੇੜਾ ਕੱਢੀ ਜਾਂਦੇ ਆ। ਤੁਰ ਤੁਰ ਕੇ ਲੱਤਾਂ ਜਵਾਬ ਦੇ ਗਈਆਂ ਵਾ। ਬਸ ਐਂ ਘੁੰਮੀ ਫਿਰੀ ਜਾਂਦੇ ਆ, ਕਿਤੇ ਦੀਵਾਨ ਹਾਲ 'ਚ ਜਾ ਵੜੀਦਾ ਵਾ, ਕਿੱਧਰ ਕਿਤੇ ਦੁਕਾਨਾਂ ਜਿੱਧਰ ਲੱਗੀਆਂ ਉੱਧਰ ਜਾ ਆਈਦਾ ਵਾ, ਤੇ ਲੱਤਾਂ ਹੁਣ ਜਵਾਬ ਦੇਈ ਜਾਂਦੀਆਂ ਵਾ। ਲਓ ਜੀ, ਹੁਣ ਪਾਉਣ ਲੱਗੇ ਆਪਾਂ ਘਰਾਂ ਨੂੰ ਚਾਲੇ। ਟਾਈਮ ਕਾਫੀ ਹੋ ਗਿਆ ਵਾ, 10 ਵੱਜ ਗਏ ਆ। ਹੁਣ ਜਾਂਦੇ ਆਪਾਂ ਘਰਾਂ ਨੂੰ ਤੇ ਮਿਲਦੇ ਆਪਾਂ ਘਰੇ ਆ ਕੇ।